ਉਹ ਵੈਦ ਸਾਹਿਬ, ਵੀਹ ਦਿਨ ਹੋ ਗਏ ਆ, ਐਦਾਂ ਹੀ ਕੋਮਾ 'ਚ ਪਏ ਆ, ਨਾ ਹਿਲਦੇ ਆ, ਕੁਛ ਨਹੀਂ।
ਉਹ ਭਾਈ ਸਾਹਿਬ, ਇਹਨਾਂ ਨੂੰ ਹੋਇਆ ਕੀ ਆ?
ਉਹ ਵੈਦ ਸਾਹਿਬ, ਵੀਹ ਦਿਨ ਹੋ ਗਏ ਆ, ਐਦਾਂ ਹੀ ਕੋਮਾ 'ਚ ਪਏ ਆ, ਨਾ ਹਿਲਦੇ ਆ, ਕੁਛ ਨਹੀਂ। ਨਾ ਕੋਈ ਅਸੀਂ ਡਾਕਟਰ ਛੱਡਿਆ, ਨਾ ਕੋਈ ਅਸੀਂ ਦਵਾਈ ਛੱਡੀ, ਅਸੀਂ ਪੂਰੀ ਵਾਹ ਲਾ ਲਈ ਆ, ਪਰ ਇਹ ਬਿਲਕੁਲ ਟਸ ਤੋਂ ਮਸ ਨਹੀਂ, ਬਸ ਐਦਾਂ ਹੀ ਪਏ ਆ।
ਉਹ ਭਾਈ ਸਾਹਿਬ, ਇਹ ਮਸਲਾ ਤਾਂ ਬੜਾ ਗੰਭੀਰ ਆ, ਪਰ ਇਹ ਦੱਸੋ ਵੀ ਇਹ ਕੰਮ ਕਰਦੇ ਕੀ ਆ?
ਇਹ ਮੇਰੇ ਭਾਈ ਸਾਹਿਬ ਲੀਡਰ ਆ ਬਹੁਤ ਵੱਡੇ। ਇਹ ਤਿੰਨ ਵਾਰੀ ਤਾਂ ਰਹੇ ਆ ਐਮਐਲਏ, ਦੋ ਵਾਰੀ ਰਹੇ ਆ ਮਿਨਿਸਟਰ ਤੇ ਇੱਕ ਵਾਰੀ ਮੰਡੀਆਂ ਦੇ ਚੇਅਰਮੈਨ ਵੀ ਰਹੇ ਆ।
ਅੱਛਾ ਅੱਛਾ, ਫੇਰ ਇਹਨਾਂ ਦੀ ਬਿਮਾਰੀ ਮੈਨੂੰ ਸਮਝ ਆ ਗਈ ਆ।
ਹਾਂਜੀ।
ਇਹਨਾਂ ਤੇ ਕੋਈ ਜੜੀ ਬੂਟੀ ਕੰਮ ਨਹੀਂ ਕਰਨੀ। ਇੱਧਰ ਆਓ, ਮੈਂ ਹੱਲ ਕਰਦਾ।
ਜਿੰਦਾਬਾਦ, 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 ਜਿੰਦਾਬਾਦ।
ਵੈਦ ਸਾਹਿਬ, ਇਹ ਤੇ ਹਿਲਦੇ ਨਹੀਂ ਸੀ, ਕਈ ਦਿਨ ਹੋ ਗਏ ਆ। ਤੁਸੀਂ ਕੰਨ 'ਚ ਕਿਹਾ ਕੀ ਇਹਨਾਂ ਨੂੰ?
ਉਹ ਕਹਿਣਾ ਟੱਟੂ ਆ, ਮੈਂ ਤਾਂ ਸਿਰਫ ਇੰਨਾ ਕਿਹਾ ਕਿ ਭਾਈ ਸਾਹਿਬ, ਤੁਹਾਨੂੰ ਤੁਹਾਡੀ ਪਾਰਟੀ ਵਾਲਿਆਂ ਨੇ ਟਿਕਟ ਦੇ ਦਿੱਤੀ ਆ। ਆਓ ਜਾਂਦਾ ਸੌ ਦੀ ਸਪੀਡ ਤੇ।